ਜੇ ਅਸੀਂ ਘਰ ਬੈਠ ਜਾਂਗੇ, ਅੱਜ ਕੱਲ੍ਹ ਦੇ ਬੱਚੇ ਤਾਂ ਕੋਈ ਪੁੱਛਦਾ ਨਹੀਂ। ਜੇ ਤੁਸੀਂ ਕਹੋ ਵੀ ਮੁੰਡੇ ਪੁੱਛਦੇ ਆ ਜਾਂ ਨੂੰਹਾਂ ਪੁੱਛਦੀਆਂ, ਉਹ ਕੋਈ ਨਹੀਂ ਪੁੱਛਦਾ।
ਪਰਿਵਾਰ ਦੇ ਨਾਲ ਨਹੀਂ ਰਹਿੰਦੇ ਤੁਸੀਂ?
ਨਹੀਂ, ਪਰਿਵਾਰ ਹੁਣ ਅੱਜ ਕੱਲ੍ਹ ਦੇ ਦੇਖੋ ਕੁੜੀਆਂ ਵਿਆਹੀਆਂ ਗਈਆਂ, ਉਹ ਪਰਾਇਆ ਧਨ।
ਜੀ।
ਠੀਕ ਹੈ ਜੀ। ਤੇ ਮੁੰਡੇ ਆ ਜਿਹੜੇ ਆਪਣੇ ਹਿਸਾਬ ਨਾਲ ਤੁਹਾਨੂੰ ਪਤਾ ਜਨਾਨੀਆਂ ਲੈ ਕੇ ਪਹਿਲਾਂ ਹੀ ਫਾੜੀ ਰਾਮ ਹੋ ਜਾਂਦੇ ਆ। ਫੁੱਲ ਜ਼ਿੰਮੇਵਾਰੀ ਮੇਰੀ ਸੀ, ਜੇ ਕਿ ਭੈਣਾਂ ਭੂਣਾਂ ਨੂੰ ਵਿਆਹ ਕਰਿਆ ਮੈਂ ਹੀ ਸੀ।
ਤੁਸੀਂ ਉਹ ਕੀਤਾ ਤੇ ਅ, ਜੁੱਤੀਆਂ ਦੀ ਸਪਲਾਈ ਦੇ ਕੰਮ ਤੋਂ ਹੀ ਕੀਤਾ ਠੀਕ ਹੈ।
ਹਾਂ। ਹਾਂਜੀ, ਹਾਂ ਹਾਂ। ਉਸ ਤੋਂ ਬਾਅਦ ਹੁਣ ਉਹ ਭਾਈ ਸਾਰੇ ਕਰੋੜਾਂਪਤੀ ਆ ਵੀ ਕੋਈ ਕਿਸੇ ਨੂੰ ਅੱਜ ਦੇ ਜ਼ਮਾਨੇ 'ਚ ਨਹੀਂ ਜਾਣਦਾ, ਨਾ ਬਾਪ ਨਾ ਭਈਆ, ਸਭ ਸੇ ਬੜਾ ਰੁਪਈਆ।
ਜੀ।
ਅੱਜ ਦੇ ਜ਼ਮਾਨੇ 'ਚ ਰੁਪਈਆ ਵਾਧੂ ਹੈ ਤੇ ਸਭ ਰਿਸ਼ਤੇਦਾਰ ਆਪਾਂ ਨੂੰ ਜੱਫਾ ਪਾਉਣਗੇ, ਜੇ ਪੱਲੇ ਨਹੀਂ ਹੈ ਤਾਂ ਫਿਰ ਕੋਈ ਫਾਇਦਾ ਨਹੀਂ।
ਮਤਲਬ ਅੱਜ ਤੱਕ ਕਿਸੇ ਨੇ ਨਹੀਂ ਕਿਹਾ ਕਿ ਬਾਬਾ ਤੂੰ ਆਰਾਮ ਕਰ, ਕੋਈ ਚੱਕਰ ਨਹੀਂਗਾ, ਅਸੀਂ ਹੈਗੇ ਆ?
ਉਹ ਨਹੀਂ ਮਹਾਰਾਜ, ਕਿਸੇ ਨੇ ਨਹੀਂ, ਬਲਕਿ ਉਹਦਾ ਇਹ ਵੀ ਕਿਆ ਕਹਿਣਾ ਹੈ, ਬਸ ਪੁੱਛੋ ਹੀ ਨਾ ਤੇ ਵਧੀਆ ਹੀ ਹੁੰਦਾ ਹੈ। ਘਰੇਲੂ ਗੱਲਾਂ ਸੌ ਹੁੰਦੀਆਂ, ਕਿਸੇ ਨੇ ਇਹ ਨਹੀਂ ਕਿਹਾ ਵੀ ਭਾਈ ਅਸੀਂ ਕਰੋੜਾਂਪਤੀ ਹਾਂ, ਸਾਡੀ ਦੁਕਾਨ ਤੇ ਹੀ ਆਣ ਕੇ ਬਹਿ ਜਾ।
ਕਿੰਨੇ ਕੁ ਲੋਕ ਆ ਜਾਂਦੇ ਤੁਹਾਡੇ ਕੋਲ?
ਮੇਰੇ ਕੋਲ ਤੁਹਾਨੂੰ ਦੱਸ ਨਹੀਂ, ਦਸ ਬਾਰਾਂ ਕਿਲੋ ਦੁੱਧ ਦੀ ਹੈ, ਜ਼ਿਆਦਾ ਨਹੀਂ ਹੈ।
ਹੂੰ।
ਆਪਣੇ ਹਿਸਾਬ ਦਾ ਜ਼ਿਆਦਾ ਨਾ ਭੱਜ ਨੱਠ ਹੁੰਦੀ ਹੈ ਤੇ ਨਾ ਭੱਜ ਨੱਠ ਕਰ ਸਕਦਾ।
ਅੱਛਾ, ਕਿੰਨੇ ਸਮੇਂ ਤੋਂ ਇਹ ਕੰਮ ਕਰ ਰਹੇ ਹੋ ਤੁਸੀਂ?
ਵੀਰ ਜੀ ਮੈਨੂੰ ਹੋ ਗਏ ਤੀਹ ਪੈਂਤੀ ਸਾਲ।
ਤੇ ਜਦੋਂ ਆਏ ਸੀ ਮਾਹੌਲ ਕਿਵੇਂ ਸੀ ਇੱਥੇ, ਇਦਾਂ ਦਾ ਹੀ ਸੀ?
ਉਸ ਟਾਈਮ ਸਾਰਾ ਦੋ ਰੁਪਏ ਕੱਪ ਚਾਹ ਸੀ, ਅੱਜ ਦਸ ਰੁਪਏ। ਇੱਕ ਮੇਰੀ ਹੁਣ ਬਾਂਹ ਵੈਸੇ ਨਹੀਂ ਚੱਲਦੀ। ਅੱਜ ਕੱਲ੍ਹ ਦੀ ਜਿਹੜੀ ਪੀੜ੍ਹੀ ਹੈ ਕੰਮ ਤਾਂ ਕਰਕੇ ਰਾਜੀ ਹੈ, ਪਰ ਉਹਨਾਂ ਨੂੰ ਨਸ਼ਿਆਂ ਨੇ ਮਾਰਤਾ। ਕਿਸੇ ਨੂੰ ਗੋਲੀਆਂ ਨੇ ਮਾਰਿਆ ਪਿਆ, ਕਿਸੇ ਨੂੰ ਗਾਂਜੇ ਨੇ ਮਾਰਿਆ ਪਿਆ, ਕਿਸੇ ਨੂੰ ਸੁਲਫੇ ਨੇ ਮਾਰਿਆ ਪਿਆ, ਅੰਦਰੋਂ ਖੋਖੇ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਦੀਪ ਧੀਮਾਨ ਤੇ ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਡੀ ਖਾਸ ਪੇਸ਼ਕਸ਼ ਹੌਸਲੇ ਦੇ ਵਿੱਚ। ਜਦੋਂ ਉਮੀਦ ਦੀ ਕਿਰਨ ਤੁਹਾਨੂੰ ਘਟਦੀ ਲੱਗੇ ਪਰ ਫਿਰ ਵੀ ਰੌਸ਼ਨੀ ਜੋ ਹੈ ਉਹ ਕਿਤੇ ਨਾ ਕਿਤੇ ਆਉਂਦੀ ਲੱਗੇ, ਤਾਂ ਸਮਝ ਲਓ ਕਿ ਉੱਥੇ ਹੌਸਲਾ ਆਪਣਾ ਕੰਮ ਕਰ ਰਿਹਾ ਹੈ। ਤਾਂ ਅਜਿਹੇ ਹੀ ਮਾਹੌਲ ਦੇ ਵਿੱਚ ਅੱਜ ਅਸੀਂ ਪਹੁੰਚੇ ਸੀ ਬਾਜ਼ਾਰ ਦੇ ਵਿੱਚ, ਕਿਲ੍ਹਾ ਮੁਬਾਰਕ ਦਾ ਇਲਾਕਾ ਏ, ਖੱਦਰ ਭੰਡਾਰ ਕੋਲੇ ਅਸੀਂ ਖੜੇ ਹਾਂ। ਇੱਥੇ ਸਾਨੂੰ ਇੱਕ ਅੰਕਲ ਜੀ ਮਿਲੇ, ਜਸਪਾਲ ਸਿੰਘ ਪਾਲੀ ਜੀ, ਜਿਨ੍ਹਾਂ ਨੂੰ ਵੇਖ ਕੇ ਸਾਡਾ ਹੌਸਲਾ ਬਹੁਤ ਜ਼ਿਆਦਾ ਵੱਧ ਗਿਆ। ਇਹਨਾਂ ਦੇ ਹੌਸਲੇ ਦੀ ਕੀ ਕਹਾਣੀ ਹੈ, ਆਓ ਇਹਨਾਂ ਤੋਂ ਜਾਣਦੇ ਹਾਂ। ਸਰ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਜੀ?
ਠੀਕ ਹੈ ਜੀ, ਬਹੁਤ ਵਧੀਆ ਜੀ।
ਅੱਛਾ, ਮੈਂ ਵੇਖ ਰਿਹਾ ਵੀ ਤੁਸੀਂ ਰੁੱਝੇ ਹੋਏ ਹੋ, ਬਹੁਤ ਬਿਜ਼ੀ ਹੋ, ਫੋਨ ਤੇ ਫੋਨ ਆ ਰਹੇ ਨੇ।
ਹਾਂ ਜੀ, ਹੁਣ ਕੰਮ ਹੀ ਇਹ ਹੈ ਜੀ, ਸ਼ਾਮ ਦਾ ਟਾਈਮ ਹੈ, ਨਾਲੇ ਚਾਹ ਦਾ ਬੰਦ ਕਰਨ ਦਾ ਟਾਈਮ ਹੈ।
ਹੂੰ ਹੂੰ ਜੀ ਹੂੰ
ਸਾਢੇ ਛੇ ਮੈਂ ਦੁਕਾਨ ਬੰਦ ਕਰ ਦਿੰਦਾ ਅਤੇ ਜਿਹੜਾ ਮੋਟਾ ਆਰਡਰ ਹੁੰਦਾ ਅਗਲਾ ਕਹਿੰਦਾ ਫਟਾਫਟ ਆਰਡਰ ਨਿਬੜ ਜਾਵੇ।
ਅੱਛਾ, ਆਉਂਦੇ ਕਿੰਨੇ ਵਜੇ ਹੋ?
ਮੈਂ ਸਵੇਰੇ ਅੱਠ ਵਜੇ ਆਉਂਦਾ ਜੀ।
ਸਵੇਰੇ ਅੱਠ ਵਜੇ ਆਉਂਦੇ ਹੋ।
ਹਾਂਜੀ ਹਾਂਜੀ।
ਅੱਛਾ, ਉਮਰ ਕਿੰਨੀ ਹੈ ਜੀ ਤੁਹਾਡੀ?
ਮੇਰੀ ਉਮਰ ਸਤਾਹਠ ਸਾਲ ਦੀ ਹੈ ਜੀ।
ਸਤਾਹਠ ਸਾਲ ਦੀ ਉਮਰ ਹੈ।
ਹਾਂਜੀ, ਸਿਕਸਟੀ ਸੈਵਨ। ਹਾਂਜੀ।
ਤੇ ਤੁਹਾਨੂੰ ਨਹੀਂ ਲੱਗਦਾ ਵੀ ਇਸ ਉਮਰ 'ਚ ਬੰਦੇ ਨੂੰ ਆਰਾਮ ਕਰਨਾ ਚਾਹੀਦਾ ਹੈ, ਤੇ ਤੁਸੀਂ ਬੜਾ ਕੰਮ ਕਰ ਰਹੇ ਹੋ, ਬਹੁਤ ਐਕਟਿਵ ਹੋ ਵੈਸੇ ਤੁਸੀਂ।
ਚੱਕਰ ਇਹ ਹੈ ਭਾਜੀ ਵੀ ਜੇ ਅਸੀਂ ਘਰ ਬੈਠ ਜਾਂਗੇ, ਅੱਜ ਕੱਲ੍ਹ ਦੇ ਬੱਚੇ ਤਾਂ ਕੋਈ ਪੁੱਛਦਾ ਨਹੀਂ। ਜੇ ਤੁਸੀਂ ਕਹੋ ਵੀ ਮੁੰਡੇ ਪੁੱਛਦੇ ਆ ਜਾਂ ਨੂੰਹਾਂ ਪੁੱਛਦੀਆਂ, ਉਹ ਕੋਈ ਨਹੀਂ ਪੁੱਛਦਾ। ਜਿੰਨਾ ਜਿੰਨਾ ਜ਼ਿਆਦਾ ਕੰਮ ਕਰਦਾ ਨਹੀਂ, ਦਸ ਬਾਰਾਂ ਕਿਲੋ ਦੁੱਧ ਦਾ ਹਿਸਾਬ ਕਿਤਾਬ ਹੈ ਅਤੇ
ਕੋਈ ਨਹੀਂ, ਕੋਈ ਨਹੀਂ, ਕਰੀ ਜਾਓ।
ਦਸ ਬਾਰਾਂ ਕਿਲੋ ਦੁੱਧ ਦਾ ਹਿਸਾਬ ਕਿਤਾਬ ਹੈ। ਉਹ ਮਾੜਾ ਕੁ ਜਿੰਨਾ ਕੁ ਨੇੜੇ ਨੇੜੇ ਤੇੜੇ ਹੈਗੀ ਚਾਹ, ਮੈਂ ਉਹਨਾਂ ਕੁ ਪਾਇਆ ਨਾ ਅਤੇ ਉਹਨਾਂ ਕੀ ਕੰਮ ਆਪਣੇ ਗੁਜ਼ਾਰੇ ਲੈ ਕਰੀ ਜਾ ਰਿਹਾ।
ਹੂੰ ਜੀ।
ਹਾਂ, ਮੈਂ ਅਤੇ ਮੇਰੇ ਮਿਸਿਸ ਹੈ ਬਸ, ਬੱਚੇ ਸਭ ਅੱਡੋ ਅੱਡ।
ਅੱਛਾ, ਘਰ 'ਚ ਕੌਣ ਕੌਣ ਹੈ ਤੇ ਬੱਚੇ? ਅੱਡੋ ਅੱਡ ਨੇ।
ਹਾਂ, ਕੁੜੀਆਂ ਦੋ ਵਿਆਹਤੀਆਂ, ਮੁੰਡੇ ਦੋਨੇ ਵਿਆਹੇ ਪਏ ਹੈ, ਪੋਤੇ ਦੋਤੇ ਵਾਲੇ ਹੈ,
ਹੂੰ ਹੂੰ ਅੱਛਾ, ਤੁਸੀਂ ਕਿਹਾ ਵੀ ਪੋਤੇ ਵਾਲੇ ਹੋ,
ਪੋਤੇ ਦੋਤੇ ਵਾਲੇ ਜੀ, ਦੋਤੀ ਵਾਲੇ।
ਪੋਤੇ ਦੋਤੇ ਵਾਲੇ ਹੋ, ਤੇ ਪਰ ਪਰਿਵਾਰ ਦੇ ਨਾਲ ਨਹੀਂ ਰਹਿੰਦੇ ਤੁਸੀਂ?
ਹਾਂਜੀ ਹਾਂਜੀ। ਨਹੀਂ, ਪਰਿਵਾਰ ਹੁਣ ਅੱਜ ਕੱਲ੍ਹ ਦੇ ਦੇਖੋ ਕੁੜੀਆਂ ਵਿਆਹੀਆਂ ਗਈਆਂ, ਉਹ ਪਰਾਇਆ ਧਨ, ਠੀਕ ਹੈ ਜੀ।
ਜੀ।
ਅਤੇ ਮੁੰਡੇ ਆ ਜਿਹੜੇ ਆਪਣੇ ਹਿਸਾਬ ਨਾਲ ਤੁਹਾਨੂੰ ਪਤਾ ਜਨਾਨੀਆਂ ਲੈ ਕੇ ਪਹਿਲਾਂ ਹੀ ਫਾੜੀ ਰਾਮ ਹੋ ਜਾਂਦੇ ਆ।
ਹੂੰ
ਇਸ ਕਰਕੇ ਮਾੜਾ ਮੋਟਾ ਜਿਹੜਾ ਸਰੀਰ ਚੱਲਦਾ ਰਹਿੰਦਾ। ਜੇ ਹੁਣ ਘਰ ਬੈਠ ਗਿਆ ਤਾਂ ਮੇਰੇ ਕੋਲ ਮਕਾਨ ਉੱਪਰ ਕਿਰਾਏ 'ਤੇ ਦੇਵਾਂ ਤਾਂ ਵੀ ਦੇ ਸਕਦਾ, ਤਿੰਨ ਕਮਰੇ ਆ, ਪੰਜ ਸੱਤ ਹਜ਼ਾਰ ਰੁਪਇਆ, ਪਰ ਉਸ ਨਾਲ ਮੇਰੀਆਂ ਲੱਤਾਂ ਵੀ ਜੁੜ ਜਾਣਗੀਆਂ, ਮੇਰੇ ਹੱਡ ਪੈਰ ਜੁੜ ਜਾਣਗੇ।
ਹੂੰ ਹੂੰ ਹੂੰ
ਇੱਕ ਮੇਰੀ ਹੁਣ ਬਾਂਹ ਵੈਸੇ ਨਹੀਂ ਚੱਲਦੀ।
ਅੱਛਾ, ਕਿਹੜੀ ਵਾਲੀ ਜੀ?
ਇਹ ਸ ਆਪਣੇ ਜੀ, ਹਾਂਜੀ, ਇਹ ਡਾਕਟਰ ਬਾਂਸਲ ਸਾਹਿਬ ਨੇ ਆਪਰੇਸ਼ਨ ਕਰਿਆ ਸੀ, ਕਹਿੰਦੇ ਜੀ ਹੱਡੀ ਖੁਰ ਗਈ ਹੈ।
ਅੱਛਾ, ਨਹੀਂ ਚੱਲਦੀ ਪ੍ਰੋਪਰ ਨਹੀਂ ਚੱਲਦੀ। ਅੱਛਾ ਜੀ।
ਮੈਂ ਕਿਹਾ ਮੈਂ ਕਿਹਾ ਡਾਕਟਰ ਸਾਹਿਬ, ਮੈਂ ਸਭ ਕੁਝ ਖਾਂਦਾ, ਮੈਂ ਪੀਂਦਾ, ਅਤੇ ਮੇਰੀ ਹੱਡੀ ਕਿਵੇਂ ਖੁਰ ਗਈ ਹੈ?
ਹੂੰ ਹੂੰ
ਕਹਿੰਦੇ ਜੀ ਕੁਦਰਤ। ਜਦੋਂ ਉਹਨਾਂ ਨੇ ਕੁਦਰਤ ਦਾ ਕਿਹਾ, ਫਿਰ ਉੱਥੇ ਕੋਈ ਬੋਲ ਹੀ ਨਹੀਂ ਹੈ।
ਬਿਲਕੁਲ।
ਉਹਨਾਂ ਨੇ ਪਲੇਟ ਪਾਈ ਸੀ, ਪਲੇਟ ਉਹਨਾਂ ਤੋਂ ਠੀਕ ਨਹੀਂ ਪਈ ਅਤੇ ਉਹਨਾਂ ਨੇ ਫਿਰ ਨੱਟ ਜਿਹੜਾ ਇੱਥੇ ਕੱਸਣਾ ਸੀ ਉਹ ਐਂ ਕੱਸ ਦਿੱਤਾ।
ਅੱਛਾ ਜੀ। ਹੂੰ
ਉਹਦੇ ਵਿੱਚ ਇਹ ਹੋ ਗਿਆ ਵੀ ਉਹਨਾਂ ਨੇ ਸੋਚਿਆ ਵੀ ਐਕਸਰਸਾਈਜ਼ ਕਰੇਗਾ ਠੀਕ ਹੋ ਜਾਏਗੀ, ਪਰ ਉਹ ਜਮੀ ਉੱਚੀ ਨਹੀਂ ਹੁੰਦੀ, ਇਹ ਇੱਥੋਂ ਇੱਧਰੋਂ ਐਂ ਰਹਿ ਗਈ।
ਹੂੰ ਹੂੰ ਹੂੰ
ਪਰ ਫਿਰ ਵੀ ਮਹਾਰਾਜ ਨੇ ਮੈਨੂੰ ਬੜੀ ਹਿੰਮਤ ਦਿੱਤੀ ਹੋਈ ਹੈ ਵੀ ਮੈਂ ਕੰਮ ਕਰੀ ਜਾ ਰਿਹਾ ਅਤੇ ਆਪਣਾ ਰੋਟੀ ਪਾਣੀ ਦਾ ਗੁਜ਼ਾਰਾ ਚਲਾਈ ਜਾ ਰਿਹਾ।
ਹੂੰ ਹੂੰ ਅੱਛਾ, ਫਿਰ ਦਿਨ 'ਚ ਕਿੰਨੀ ਕਿੰਨੇ ਕੁ ਲੋਕ ਆ ਜਾਂਦੇ ਤੁਹਾਡੇ ਕੋਲ?
ਮੇਰੇ ਕੋਲ ਤੁਹਾਨੂੰ ਦੱਸ ਨਹੀਂ, ਦਸ ਬਾਰਾਂ ਕਿਲੋ ਦੁੱਧ ਦੀ ਹੈ, ਜ਼ਿਆਦਾ ਨਹੀਂ ਹੈ।
ਹੂੰ
ਆਪਣਾ ਹਿਸਾਬ ਦਾ ਜ਼ਿਆਦਾ ਨਾ ਭੱਜ ਨੱਠ ਹੁੰਦੀ ਹੈ ਅਤੇ ਨਾ ਭੱਜ ਨੱਠ ਕਰ ਸਕਦਾ।
ਜੀ।
ਇਹ ਵੀ ਤੁਸੀਂ ਪਤਾ ਨਹੀਂ ਕਿਵੇਂ ਘੁੰਮਦੇ ਕਮਾਉਂਦੇ ਮੇਰੇ ਕੋਲ ਇੱਥੇ ਪਹੁੰਚ ਗਏ ਅਤੇ ਮੈਂ ਤੁਹਾਡੇ ਨਾਲ ਇੰਨੀ ਗੱਲ ਕਰ ਰਿਹਾ।
ਹੂੰ ਤੁਹਾਨੂੰ ਕੰਮ ਕਰਦੇ ਵੇਖ ਕੇ ਅਸੀਂ ਰੁਕ ਨਹੀਂ ਪਾਏ ਕਿ ਇਸ ਉਮਰ ਦੇ ਵਿੱਚ ਜਦੋਂ ਤੁਹਾਨੂੰ ਕੰਮ ਕਰਦੇ ਵੇਖਿਆ, ਇੱਕ ਪਾਸੇ ਦਾ ਸਾਡਾ ਹੌਸਲਾ ਵਧਿਆ, ਦੂਜੇ ਪਾਸੇ ਸਾਡੇ ਮਨ 'ਚ ਆਇਆ ਵੀ ਕਿਉਂ ਨਾ ਪੁੱਛਿਆ ਜਾਵੇ ਕਿ ਸਰ ਜੀ ਇਸ ਉਮਰ 'ਚ ਵੀ ਕੰਮ ਕਿਉਂ ਕਰ ਰਹੇ ਨੇ।
ਬਸ ਇਹੀ ਸਮਝ ਲਓ ਫਿਰ, ਇਹੀ ਗੱਲ ਸਮਝ ਲਓ ਵੀ ਮੇਰੇ ਤੱਕ ਤੁਸੀਂ ਪਹੁੰਚ ਕੀਤੀ ਹੈ।
ਹੂੰ ਜੀ। ਅੱਛਾ, ਕਿੰਨੇ ਸਮੇਂ ਤੋਂ ਇਹ ਕੰਮ ਕਰ ਰਹੇ ਹੋ ਤੁਸੀਂ?
ਬਾਕੀ ਵੀਰ ਜੀ ਮੈਨੂੰ ਹੋ ਗਏ ਤੀਹ ਪੈਂਤੀ ਸਾਲ।
ਤੀਹ ਪੈਂਤੀ ਸਾਲ।
ਹਾਂਜੀ ਹਾਂਜੀ।
ਤੇ ਜਦੋਂ ਆਏ ਸੀ ਮਾਹੌਲ ਕਿਵੇਂ ਸੀ ਇੱਥੇ, ਇਦਾਂ ਦਾ ਹੀ ਸੀ?
ਉਹ ਉਸ ਟਾਈਮ ਸਾਰਾ ਦੋ ਰੁਪਏ ਕੱਪ ਚਾਹ ਸੀ, ਅੱਜ ਦਸ ਰੁਪਏ ਬਸ ਇੰਨੀ।
ਹੂੰ ਇੰਨਾ ਕੀ ਫਰਕ ਹੈ?
ਦੋ ਪੱਚੀ ਸਾਲ ਤੀਹ ਸਾਲ ਹੋ ਗਏ।
ਹੂੰ
ਉਸ ਤੋਂ ਪਹਿਲਾਂ ਮੇਰਾ ਜੁੱਤੀਆਂ ਦਾ ਕੰਮ ਸੀ, ਸਪਲਾਈ ਦਾ।
ਅੱਛਾ ਜੀ। ਅੱਛਾ ਜੀ।
ਪਾਲੀ ਦਾ ਨਾਂ ਅੱਜ ਵੀ ਚੰਡੀਗੜ੍ਹ, ਮੋਹਾਲੀ, ਜੇ ਪੁਰਾਣੀ ਜਿਵੇਂ ਉੱਨੀ ਮਾਰਕੀਟ ਹੈ, ਬਾਈ ਦੀ ਮਾਰਕੀਟ ਹੈ, ਕਿਰਨ ਮਾਰਕੀਟ ਹੈ, ਉਹਨਾਂ ਜਗ੍ਹਾ ਸਾਰਿਆਂ ਦਾ ਮੇਰਾ ਅੱਜ ਵੀ ਨਾਂ ਹੈਗਾ।
ਹੂੰ ਹੂੰ
ਜਿਹੜੇ ਪੁਰਾਣੇ ਰਾਜਪੁਰੇ ਟਾਊਨ 'ਚ ਵਗੈਰਾ 'ਚ ਜਾਂ ਪੁਰਾਣੇ ਦੁਕਾਨਦਾਰ, ਨਵੇਂ ਤਾਂ ਹੁਣ ਜਾਣਨ ਦਾ ਕੰਮ ਨਹੀਂ, ਕਿਉਂਕਿ ਮੈਨੂੰ ਕੰਮ ਛੱਡਿਆ ਕਾਫੀ ਚਿਰ ਹੋ ਗਿਆ।
ਜੀ।
ਅਤੇ ਉਸ ਤੋਂ ਪਹਿਲਾਂ ਮੇਰਾ ਜੁੱਤੀਆਂ ਦਾ ਕੰਮ ਸੀ ਬਹੁਤ ਟੌਪ ਦਾ, ਮੇਰਾ ਨਾਂ ਸੀ।
ਹੂੰ
ਬਸ ਕੋਈ ਘਰੇਲੂ ਸਭ ਤੋਂ ਵੱਡੇ ਹੋਣ ਦੇ ਕਾਰਨ ਸੌ ਘਰੇਲੂ ਗੱਲਾਂ ਹੁੰਦੀਆਂ, ਬਸ ਉਸ ਕਰਕੇ ਉਹ ਮੈਂ ਡਾਊਨ ਹੋ ਗਿਆ।
ਹੂੰ ਤੁਸੀਂ ਘਰ 'ਚ ਸਭ ਤੋਂ ਵੱਡੇ ਸੀ?
ਵੱਡਾ ਮੈਂ ਹੀ ਸੀਗਾ, ਬਾਕੀ
ਹੂੰ ਤੋਂ ਤੋਂ ਬਾਅਦ ਕੌਣ ਕੌਣ ਸੀ?
ਭਾਈ ਹੈ, ਭੈਣਾਂ ਹੈ।
ਹੂੰ ਠੀਕ ਹੈ।
ਅਸੀਂ ਚਾਰ ਭਰਾ ਵਾਂ, ਦੋ ਭੈਣਾਂ। ਮੇਰੇ ਮੇਰੇ ਤੋਂ ਮੇਰੇ ਤੋਂ ਬਾਅਦ ਮੇਰੀ ਭੈਣ, ਫਿਰ ਭਰਾ।
ਪਰ ਮਤਲਬ ਜ਼ਿੰਮੇਵਾਰੀ ਤੁਹਾਡੇ ਕੋਲ ਸੀ? ਹੂੰ
ਇਸ ਟਾਈਮ ਫੁੱਲ ਜ਼ਿੰਮੇਵਾਰੀ ਮੇਰੀ ਸੀ, ਜੇ ਕਿ ਭੈਣਾਂ ਭੂਣਾਂ ਨੂੰ ਵਿਆਹ ਕਰਿਆ ਮੈਂ ਹੀ ਸੀ।
ਤੁਸੀਂ ਉਹ ਕੀਤਾ ਤੇ ਅ, ਜੁੱਤੀਆਂ ਦੀ ਸਪਲਾਈ ਦੇ ਕੰਮ ਤੋਂ ਹੀ ਕੀਤਾ ਸਰ?
ਹਾਂ ਹਾਂਜੀ, ਹਾਂ ਹਾਂ।
ਠੀਕ ਹੈ।
ਉਸ ਤੋਂ ਬਾਅਦ ਹੁਣ ਉਹ ਭਾਈ ਸਾਰੇ ਕਰੋੜਾਂਪਤੀ ਹੈ।
ਹੂੰ
ਅਤੇ ਕੋਈ ਕਿਸੇ ਨੂੰ, ਤੁਹਾਨੂੰ ਪਹਿਲਾਂ ਮੈਂ ਦੱਸਿਆ ਸੀਗਾ ਵੀ ਕੋਈ ਕਿਸੇ ਨੂੰ ਅੱਜ ਦੇ ਜ਼ਮਾਨੇ 'ਚ ਨਹੀਂ ਜਾਣਦਾ।
ਹੂੰ
ਕਹਿੰਦੇ ਨਾ ਵੀ ਕਹਾਵਤ ਬਣੀ ਪਈ ਹੈ, ਰੁਪਈਆ ਨਾ ਨਾ ਬਾਪ ਨਾ ਭਈਆ, ਸਭ ਸੇ ਬੜਾ ਰੁਪਈਆ।
ਜੀ।
ਅੱਜ ਦੇ ਜ਼ਮਾਨੇ 'ਚ ਰੁਪਈਆ ਵਾਧੂ ਹੈ ਅਤੇ ਸਭ ਰਿਸ਼ਤੇਦਾਰ ਆਪਾਂ ਨੂੰ ਜੱਫਾ ਪਾਉਣਗੇ।
ਹੂੰ
ਜੇ ਪੱਲੇ ਨਹੀਂ ਹੈ ਤਾਂ ਫਿਰ ਕੋਈ ਫਾਇਦਾ ਨਹੀਂ।
ਅੱਛਾ, ਅੱਜ ਕੰਮ ਕਰ ਰਹੇ ਹੋ, ਖੁਸ਼ ਹੋ ਆਪਣੀ ਜਗ੍ਹਾ?
ਹਾਂ, ਬਹੁਤ ਖੁਸ਼ ਹਾਂ, ਮਾੜਾ ਮੋਟਾ ਨਹੀਂ, ਬਹੁਤ ਜ਼ਿਆਦਾ ਖੁਸ਼ ਹਾਂ। ਸ਼ਾਮ ਨੂੰ ਵਧੀਆ ਰੋਟੀ ਖਾਈ ਦੀ ਹੈ, ਸ਼ਾਮ ਨੂੰ ਪਊਆ ਪੀਦਾ, ਸਭ ਕੁਝ ਕਰੀਦਾ, ਆਪਣਾ ਮੌਜ ਮਸਤੀ ਲਈਦੀ ਹੈ ਪੂਰੀ।
ਹੂੰ ਹੂੰ ਜੀ।
ਹਾਂ,
ਅੱਛਾ, ਅ, ਮਤਲਬ ਅੱਜ ਤੱਕ ਕਿਸੇ ਨੇ ਨਹੀਂ ਕਿਹਾ ਕਿ ਬਾਬਾ ਤੂੰ ਆਰਾਮ ਕਰ, ਕੋਈ ਚੱਕਰ ਨਹੀਂਗਾ, ਅਸੀਂ ਹੈਗੇ ਆ?
ਉਹ ਨਹੀਂ ਮਹਾਰਾਜ, ਕਿਸੇ ਨੇ ਨਹੀਂ, ਬਲਕਿ ਉਹਦਾ ਇਹ ਵੀ ਕਿਆ ਕਹਿਣਾ ਹੈ, ਬਸ ਪੁੱਛੋ ਹੀ ਨਾ, ਤੇ ਵਧੀਆ ਹੀ ਹੁੰਦਾ ਹੈ।
ਹੂੰ
ਘਰੇਲੂ ਗੱਲਾਂ ਸੌ ਹੁੰਦੀਆਂ। ਕਿਸੇ ਨੇ ਇਹ ਨਹੀਂ ਕਿਹਾ ਵੀ ਭਾਈ ਅਸੀਂ ਕਰੋੜਾਂਪਤੀ ਹਾਂ, ਸਾਡੀ ਦੁਕਾਨ 'ਤੇ ਹੀ ਆਣ ਕੇ ਬਹਿ ਜਾ,
ਹੂੰ
ਅਸੀਂ ਤੈਨੂੰ ਦਸ ਬਾਰਾਂ ਹਜ਼ਾਰ ਪੰਦਰਾਂ ਹਜ਼ਾਰ ਦੇ ਦਿਆ ਕਰਾਂਗੇ।
ਸਿਆਣੇ ਬੰਦੇ ਦੀ ਵੈਸੇ ਵੀ ਸਲਾਹੀ ਹੁੰਦੀ ਆ, ਤੁਸੀਂ ਸਭ ਤੋਂ ਵੱਡੇ ਹੋ।
ਹਾਂ, ਪਰ ਅੱਜ ਕੱਲ੍ਹ ਨਹੀਂ, ਅੱਜ ਕੱਲ੍ਹ ਜਿਹੜੇ ਜੰਮਦੇ ਆ ਉਹ ਜ਼ਿਆਦਾ ਸਿਆਣੇ ਆ, ਜਿਹੜੇ ਅੱਜ ਕੱਲ੍ਹ ਦੀ ਪੰਜੀਰੀ ਹੈ ਉਹ ਜ਼ਿਆਦਾ ਸਿਆਣੀ ਹੈ।
ਹੂੰ ਹੂੰ
ਫਿਰ ਮੈਂ ਇੱਕ ਦੂਜੀ ਗੱਲ ਇਹ ਸੋਚੀ ਵੀ ਜੇ ਮੈਂ ਅੱਜ ਭਾਈਆਂ ਦੇ ਕੋਲ ਬੈਠ ਜਾਂਦਾ, ਜਦ ਤੱਕ ਤੇ ਭਾਈ ਹੈਗੇ ਮਾੜਾ ਮੋਟਾ ਕਰੀ ਜਾਣਗੇ, ਭਤੀਜੇ ਕਹਿਣਗੇ ਤਾਇਆ ਇਹ ਕੰਮ ਕਰ, ਤਾਇਆ ਇਹ ਕੰਮ ਕਰ, ਫਿਰ ਉੱਤੇ ਤਾਏ ਦੀ ਫੇਰ ਤੱਕ ਫਿਰ ਤਾਏ ਨੂੰ ਪਹਿਲਾਂ ਹੀ ਕਿਉਂ ਨਾ ਆਪਣਾ ਕੰਮ ਹੱਲ ਮਸਲਾ ਕਰ ਲੈਣਾ ਚਾਹੀਦਾ।
ਹੂੰ
ਇਸ ਕਰਕੇ ਪਹਿਲਾਂ ਹੀ ਆਪਾਂ ਨੇ ਇਹ ਕੰਮ।
ਯਾਨੀ ਜ਼ਿਆਦਾ ਕਰੋ, ਥੋੜਾ ਕਰੋ, ਪਰ ਆਪਣੀ ਮਰਜ਼ੀ ਦਾ ਕਰੋ।
ਹਾਂਜੀ ਹਾਂਜੀ ਹਾਂਜੀ।
ਜੀ। ਅੱਛਾ ਅ, ਅੰਕਲ ਜੀ, ਆਖਰੀ ਸਵਾਲ ਤੇ ਆਉਣਾ। ਅੱਜ ਕੱਲ ਦੀ ਪੀੜ੍ਹੀ ਥੋੜਾ ਕੰਮ ਘੱਟ ਕਰਕੇ ਰਾਜੀ ਹੈ, ਨੌਜਵਾਨਾਂ ਨੂੰ ਵੇਖਦੇ ਹੋ ਕੀ ਆਂਦਾ ਮਨ ਦੇ ਵਿੱਚ ਜਿਹੜੇ ਮਿਹਨਤ ਕਰਕੇ ਰਾਜੀ ਨੇ, ਕੀ ਕਹਿਣਾ ਚਾਹੋਗੇ?
ਚੱਕਰ ਹੈ ਵੀ ਅੱਜ ਕੱਲ੍ਹ ਦੀ ਜਿਹੜੀ ਪੀੜ੍ਹੀ ਹੈ ਕੰਮ ਤਾਂ ਕਰਕੇ ਰਾਜੀ ਹੈ, ਪਰ ਉਹਨਾਂ ਨੂੰ ਨਸ਼ਿਆਂ ਨੇ ਮਾਰਤਾ।
ਹੂੰ
ਕਿਸੇ ਨੂੰ ਗੋਲੀਆਂ ਨੇ ਮਾਰਿਆ ਪਿਆ, ਕਿਸੇ ਨੂੰ ਗਾਂਜੇ ਨੇ ਮਾਰਿਆ ਪਿਆ, ਕਿਸੇ ਨੂੰ ਸੁਲਫੇ ਨੇ ਮਾਰਿਆ ਪਿਆ, ਅੰਦਰੋਂ ਖੋਖੇ ਹੈ।
ਹੂੰ
ਉਹ ਕੰਮ ਕਰਦੇ ਆ, ਥੱਕ ਜਾਂਦੇ ਆ। ਕੁਛ ਉਹਨਾਂ ਨੂੰ ਅੱਜ ਕੱਲ੍ਹ ਦਾ ਜ਼ਮਾਨਾ ਇਹ ਹੈ ਵੀ ਜਿਹੜੇ ਦੁਕਾਨਦਾਰ ਹੈ, ਚਾਹੇ ਮੈਂ ਹਾਂ, ਮੇਰੇ ਕੋਲ ਵੀ ਮੁਲਾਜ਼ਮ ਹੋਏਗਾ, ਮੈਂ ਪੰਜ ਛੇ ਹਜ਼ਾਰ ਰੁਪਇਆ ਉਹਨੂੰ ਮੁੰਡੇ ਨੂੰ ਛੋਟੇ ਨੂੰ ਦਿਆਂਗਾ।
ਜੀ।
ਜੇ ਵੱਡਾ ਹੁਣ ਜਿਵੇਂ ਵੱਡੀ ਦੁਕਾਨ ਆ, ਉਹ ਵੱਧ ਤੋਂ ਬਾਰਾਂ ਹਜ਼ਾਰ ਦੇ ਦੇਗਾ।
ਹੂੰ
ਬਾਰਾਂ ਹਜ਼ਾਰ ਦੇ ਨਾਲ ਜੇ ਅਸੂਲ ਮੁਤਾਬਕ ਦੇਖਿਆ ਜੇ ਕਿਰਾਏ ਦਾ ਮਕਾਨ ਹੋਵੇ ਤਾਂ ਘਰ ਦਾ ਖਰਚਾ ਵੀ ਨਹੀਂ ਚੱਲਦਾ।
ਜੀ ਬਿਲਕੁਲ।
ਹਾਂ, ਜੋ ਆਉਣ ਵਾਲੇ ਟਾਈਮ ਹੈ ਬਹੁਤ ਔਖਾ ਟਾਈਮ ਹੈ,
ਹੂੰ ਨੌਜਵਾਨਾਂ ਨੂੰ ਕੋਈ ਨਸੀਹਤ ਦੇਣਾ ਚਾਹੋਗੇ ਮਿਹਨਤ ਨੂੰ ਲੈ ਕੇ?
ਨੌਜਵਾਨ ਬਸ ਇਹੀ ਹੈ ਜੀ, ਨਹੀਂ ਤਾਂ ਹੁਣ ਨਸੀਹਤ ਹੋ ਹੀ ਨਹੀਂ ਸਕਦੀ, ਕਿਉਂਕਿ ਜਿਹੜਾ ਨਸ਼ਾ ਜਿਹੜਾ ਹੈ ਨਾ, ਨਸ਼ਾ ਇਹਨਾਂ ਨੂੰ ਲੈ ਡੁੱਬ ਰਿਹਾ ਇਸ ਟਾਈਮ। ਜਿੰਨੇ ਵੀ ਮੁੰਡੇ ਖੁੰਡੇ, ਚਾਹੇ ਉਹ ਕੁੜੀਆਂ ਹੋਸਟਲਾਂ 'ਚ ਰਹਿੰਦੀਆਂ, ਉਹਨਾਂ ਨੂੰ ਕੋਈ ਉਹ ਨਹੀਂ ਹੈ ਵੀ ਮਾਂ ਬਾਪ ਸਿਰ 'ਤੇ ਨਹੀਂ ਹੈ, ਸਭ ਚੱਲ ਰਿਹਾ ਪ੍ਰੋਗਰਾਮ।
ਬਿਲਕੁਲ। ਹੂੰ।
ਹੁਣ ਇਕੱਲੇ ਇਕੱਲੇ ਦਾ ਕਿਆ ਨਾਂ ਲੈ ਕੇ ਦੱਸਾਂਗੇ?
ਜੀ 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 ਜੀ।
ਬਸ ਇੰਨਾ ਹੀ ਕਹਿਣਾ ਚਾਹੁੰਦਾ।
ਅੰਕਲ ਜੀ, ਬਹੁਤ ਬਹੁਤ ਸ਼ੁਕਰੀਆ ਆਪਣਾ ਸਮਾਂ ਕੱਢਣ ਲਈ।
ਕੋਈ ਗੱਲ ਨਹੀਂ ਜੀ, ਮਿਹਰਬਾਨੀ ਤੁਹਾਡੀ ਜਿਹੜੀ ਆਪਣਾ ਕੀਮਤੀ ਟਾਈਮ ਕੱਢ ਕੇ ਤੁਸੀਂ ਮੇਰੇ ਕੋਲ ਆਏ ਹੋ।
ਨਹੀਂ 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 ਜੀ। ਤਾਂ ਬਿਲਕੁਲ ਜੀ, ਮਿਹਨਤ ਕਰਨ ਦੀ ਕੋਈ ਉਮਰ ਨਹੀਂ ਹੁੰਦੀ ਔਰ ਜੋ ਕੌੜਾ ਸੱਚ ਪਾਲੀ ਜੀ ਨੇ ਸਾਨੂੰ ਦੱਸਿਆ ਏ, ਅ, ਉਸ ਨੂੰ ਵੇਖ ਕੇ ਲੱਗਦਾ ਹੈ ਕਿ ਜੇਕਰ ਕੰਮ ਨਹੀਂ ਕਰਾਂਗੇ ਤਾਂ ਵੀ ਔਖੇ ਹੋਵਾਂਗੇ। ਇਸ ਤੋਂ ਚੰਗਾ ਹੈ ਕਿ ਖੁਸ਼ੀ ਦੇ ਨਾਲ ਥੋੜਾ ਬਹੁਤਾ ਜਿੰਨਾ ਕੰਮ ਕਰੀਏ ਤੇ ਆਪਣੇ ਹੌਸਲੇ ਨੂੰ ਬਰਕਰਾਰ ਰੱਖੀਏ। ਤਾਂ ਬਿਲਕੁਲ ਜੀ, ਅਗਲੀ ਵਾਰੀ ਫੇਰ ਕਿਸੇ ਹੋਰ ਹੌਸਲੇ ਦੇ ਨਾਲ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਆਪਣਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।